का जितना प्रयास करेंगे सनातन संपूर्ण मानवता का विचार है यहाँ तक कि हम पेड़ों को लेकर नदियों को लेकर के और सांप को पता नहीं किस किस को पेड़ों की पूजा करते हैं हमने हमेशा वसुदेव कुटुंब को कहा ये नहीं कहा वसुदेव का मतलब सारी दुनिया मेरा परिवार है सर आपने तो, सार, सारा तो, कुछ कहा वसुदेव इस समय पंजाब बाढ़ग्रस्त हो चुका है आपने इनको कोई सुझाव दिया है कि मैं मैं सोचता हूँ कि पंजाब को धन्यवाद देना चाहता हूँ मैं राजनीति का पैंतालीस साल का मेरा अनुभव है यहाँ की जनता जिस प्रकार से इस विपदा में मदद करती है बिना किसी के कहे बिना किसी के बुलाए इतना शायद मैंने अपने जीवन में कभी नहीं देखा यहाँ के लोगों की सेवा अच्छा दूसरा यह है कि सरकार जो काम कर सकती वो उसने किया आर्मी जो काम कर सकती थी उसने किया बीएसएफ को जो काम करना है उसने किया एन को काम करना उसने किया लेकिन निश्चित रूप से जो नुकसान हुआ है अब तक का सबसे अधिक है कितना आपको देखो इसका अंदाज तो शब्दों में और वाक्यों में मैं नहीं कह सकता हूँ क्योंकि इसका तो पूरा प्रोसेस होता है उसकी तरीके बन रहे हैं उसकी गिरदावरी हो रही है सरकार के पास जाएगा सरकार उसको मदद करेगी ये अपना एक सेशन तो में आ, क्या लग रहा है की तो सरकार कह रही है की बाढ़ से संबंधित तो ये सेशन का काम अगर सेशन वालों से पूछते तो ज्यादा अच्छा जवाब ਅੱਜ ਵਿਸ਼ਵ ਸਨਾਤਨ ਦਰਸ਼ਨ ਸਭਾ ਦਾ વાર્ਸ਼ਿਕ ਅਦਿবেশਨ ਚੰਡੀਗੜ੍ਹ 'ਚ ਹੋਇਆ ਪੰਜਾਬ ਦੇ 21 ਸ਼ਹਿਰਾਂ ਦੇ ਜਿਹੜੇ ਜ਼ਿਲ੍ਹਿਆਂ ਦੇ ਅਧਿਐਖ ਇੱਥੇ ਆਏ ਤੇ 123 ਸ਼ਹਿਰਾਂ ਦੇ ਪ੍ਰਧਾਨ ਇੱਥੇ ਆਏ ਨੇ ਸਾਰੇ ਨੇ ਮਿਲ ਕੇ ਇੱਥੇ ਆਪਣਾ ਇਕਰਾਨ ਲੀਤਾ ਕਿ ਪੰਜਾਬ 'ਚ ਅਮਨ ਸ਼ਾਂਤੀ ਦੇ ਲਈ ਔਰ ਪੰਜਾਬ ਦੀ ਤਰੱਕੀ ਦੇ ਲਈ ਪੂਰਾ ਸਨਾਤਨ ਜਿਹੜਾ ਇਕੱਠਾ ਹੋ ਕੇ ਆਪਾਂ ਯੋਗਦਾਨ ਪਾਵਾਂਗੇ ਜਿਹੜੇ ਪ੍ਰੋਗਰਾਮ ਸਾਰਾ ਸਾਲ ਚੱਲੇ ਉਹ ਸਾਰੇ ਡਿਸਕਸ ਕੀਤੇ ਔਰ ਨਵੇਂ ਪ੍ਰੋਗਰਾਮ ਦਿੱਤੇ ਨੇ ਕਿ ਅਸੀਂ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ 12ਵੀਂ ਤੋਂ ਬਾਅਦ ਔਰ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲਦੀ ਪਰ ਪਰਿਵਾਰ ਜਿਹੜਾ ਉਹਨੂੰ ਸਪੋਰਟ ਨਹੀਂ ਕਰ ਸਕਦਾ ਫਾਈਨੈਂਸ਼ੀਅਲੀ ਕਿਸੇ ਵੇਲੇ ਤੇ ਅਗਰ ਉਹ ਬੱਚਾ ਐਕਚੁਅਲੀ ਪੜ੍ਹਾਈ ਤੇ ਅੱਛਾ ਹੈ ਤੇ ਸੁਪਰੀਮ ਸਭਾ ਉਹਨੂੰ ਪੜਾਉਣ 'ਚ ਮਦਦ ਕਰੇਗੀ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਏ ਸਨ ਉਹਨਾਂ ਨੇ ਆਕੇ ਅਸ਼ੀਰਵਾਦ ਦਿੱਤਾ ਸੰਤ ਲੋਕ ਵੀ ਆਏ ਔਰ ਅੱਜ ਨੰਦਰભાઈ ਮੋਦੀ ਜੀ ਦੇ ਜਨਮ ਜਿਹੜਾ ਦਿਹਾੜਾ ਜਿਹੜਾ ਸੀਗਾ ਉਹਦੇ ਪਕਵਾੜੇ ਵਿੱਚ ਅਸੀਂ ਰक्तदान ਕੈਂਪ ਵੀ ਲਗਾਇਆ ਜਿਹਦੇ ਚ ਲਗਭਗ 25 ਤੋਂ 30 ਲੋਕਾਂ ਨੇ ਬੀਜੀਆ ਨੂੰ ਆਪਣਾ ਬਲੱਡ ਡੋਨੇਸ਼ਨ ਕੀਤਾ ਇਹ ਸਾਰੇ ਕਾਰਜਕਰਮ ਜਿਹੜੇ ਨੇ ਚੱਲ ਰਹੇ ਨੇ ਔਰ ਵਿਸ਼ਵ ਸਨਾਤਨ ਦਰਨ ਸਭਾ ਜਿਹੜਾ ਹੈ ਇਹ ਇਹਨੇ ਬਹੁਤ ਸਾਰਾ ਪੰਜਾਬ ਦੇ ਵਿੱਚ ਲਗਭਗ ਜਿਹੜੇ 100 123 ਸ਼ਹਿਰਾਂ ਦੇ ਜਿਹੜੇ ਲੱਖਾਂ ਪਰਿਵਾਰਾਂ ਨੂੰ ਇੱਕ ਲੜੀ ਦੇ ਪਰੋਰ ਦਿੱਤਾ ਔਰ ਸਾਰੇ ਇਕੱਠੇ ਹੋ ਕੇ ਜਿਹੜੇ ਆ ਪਰਸਲੇ ਕਰਨਗੇ ਸ਼ੁਕਰੀਆ ਜੈ શ્રી ਰਾਮ ਬਣਾਇਆ ਜਾ ਰਿਹਾ ਸੀਗਾ ਉਸ ਨੂੰ ਜਿਹੜਾ ਦਿੱਤਾ ਗਿਆ ਮੋਦੀ ਜੀ ਵੱਲੋਂ ਆਪਣੀ ਜਨਮ ਦਿਨ ਤੇ ਜਨਮ ਤੇ ਆ ਵੀ ਇਹ ਜਿਹੜਾ ਰક્તદાન ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਕੀ ਮੇਨ ਨਹੀਂ ਰਕਤਾਂ ਦੇ ਮੋਦੀ ਜੀ ਦੇ ਜਨਮ ਦਿਨ ਤੇ ਅਸੀਂ ਸਾਰੇ ਦਿੱਤਾ ਸਾਥੀਆਂ ਨੇ ਔਰ ਅਸੀਂ ਗਾਂ ਜਿਹੜਾ ਪੰਜਾਬ ਦੇ ਵਿੱਚ ਇਹ ਸਮਝੋ ਆਫਤਾ ਆਈ ਹੋਈ ਹੈ ਸਾਨੂੰ ਕੋ ਪਬਲਿਸਿਟੀ ਨਹੀਂ ਚਾਹੀਦੀ ਵਿਸ਼ਵ ਸਰਾਧਾ ਸਰਪਾ ਦੇ ਸਾਰੇ ਸ਼ਹਿਰਾਂ ਦੇ ਅਸੀਂ ਲੋਕਾਂ ਨੂੰ ਸਾਥੀਆਂ ਨੂੰ ਕਿਹਾ ਅਸੀਂ ਚੁੱਪਚਾਪ ਆਪਣਾ ਕੰਮ ਕਰ ਰਹੇ ਹਾਂ ਔਰ ਸੇਵਾ ਕਰ ਰਹੇ ਜਿੱਤੇ ਕਿਤੇ ਲੋੜ ਹੋਏਗੀ ਤੇ ਮਕਾਨ ਟੁੱਟ ਗਿਆ ਕਿਤੇ ਕੱਪੜੇ ਦੀ ਜ਼ਰੂਰਤ ਹੈ ਕਿਤੇ ਕੋਈ ਖਾਣੇ ਦੀ ਜ਼ਰੂਰਤ ਹੈ ਅਸੀਂ ਸਾਰੇ ਉਸ ਕੰਮ ਦੇ ਨਾਲ ਜਿਹੜੇ ਰक्तदान ਮਤਲਬ ਦਾਨ ਕੇਪਰ ਲੱਗੇ ਨਹੀਂ ਇਸ ਜੇ ਤੋ ਲੋੜ ਪਈ ਕਿ ਕਿਸੇ ਬੀਮਰੀ ਚ ਨੂੰ ਜਾਂ ਕਿਸੇ ਸਖਸ਼ ਨੂੰ ਤਾਂ ਇਹ ਦੇ ਤਪ ਪੈ ਗਿਆ ਅਸੀਂ ਤੇ ਸਿਰਫ ਬੀਜੀਪੀਜੀ ਦੀ ਵੈਨ ਆਈ ਪੀਜੀਏ ਨੂੰ ਰक्तਦਾਨ ਜਿਹੜਾ ਉਹਨਾਂ ਬਲੱਡ ਬੈਂਕ ਤੋਂ ਉਹਨੂੰ ਦਿੱਤਾ ਔਰ ਇਸੇ ਤਰ੍ਹਾਂ ਜੇ ਇਸ ਪੰਜਾਬ ਜੂ ਲਗਾਵਾਂਗੇ ਉਹ ਵੀ ਜਿਹੜਾ ਗਵਰਨਮੈਂਟ ਹਸਪੀਟਲਸ ਦੇ ਉਹਨਾਂ ਨੂੰ ਦਿਆਂਗੇ